ਅੰਮ੍ਰਿਤਸਰ ਦੇ ਪਿੰਡ ਸ਼ਹੂਰਾ ਤੋਂ ਇੱਕ ਬਹੁਤ ਹੀ ਦੁਖਦਾਈ ਅਤੇ ਹਿਰਦੇ ਚੀਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਗਰੀਬੀ ਅਤੇ ਬੇਰੁਜ਼ਗਾਰੀ ਤੋਂ ਤੰਗ ਆ ਕੇ ਇੱਕ ਪਿਤਾ ਨੇ ਆਪਣੀਆਂ ਦੋ ਮਾਸੂਮ ਧੀਆਂ ਸਮੇਤ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜ਼ਿੰਦਗੀ ਖਤਮ ਕਰ ਲਈ। ਪ੍ਰਾਪਤ ਜਾਣਕਾਰੀ ਮੁਤਾਬਕ ਮ੍ਰਿਤਕ ਦੀ ਪਹਿਚਾਣ ਲਵਪ੍ਰੀਤ ਸਿੰਘ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲਵਪ੍ਰੀਤ ਸਿੰਘ ਕਾਫੀ ਸਮੇਂ ਤੋਂ ਰੁਜ਼ਗਾਰ ਨਾ ਮਿਲਣ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਘਟਨਾ ਵਾਲੇ ਦਿਨ ਉਹ ਆਪਣੀ ਪਤਨੀ ਕੁਲਦੀਪ ਕੌਰ ਨੂੰ ਅਟਾਰੀ ਕੰਮ ਤੇ ਛੱਡ ਕੇ ਵਾਪਸ ਘਰ ਆਇਆ। ਘਰ ਪਹੁੰਚਣ ਤੋਂ ਬਾਅਦ ਲਵਪ੍ਰੀਤ ਸਿੰਘ ਨੇ ਪਹਿਲਾਂ ਖੁਦ ਜ਼ਹਿਰੀਲੀ ਦਵਾਈ ਪੀ ਲਈ ਅਤੇ ਫਿਰ ਆਪਣੀ ਦੋ ਧੀਆਂ ਨੂੰ ਵੀ ਜ਼ਹਿਰੀਲੀ ਦਵਾਈ ਪਿਲਾ ਦਿੱਤੀ ਅਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਇਹ ਘਟਨਾ ਵਾਪਰੀ, ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆ ਕੇ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ।
ਅੱਛਾ ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਲਵਪ੍ਰੀਤ ਲਵਪ੍ਰੀਤ ਸਿੰਘ। ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।
ਵੀਰ ਲੁੱਟਿਆ ਗਿਆ।
ਹਾਂਜੀ।
ਮੇਰਾ ਭਤੀਆ ਹੀ।
ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆਂ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਇੱਥੇ ਖੇਡਦੀਆਂ ਤੇ ਆਂਦਾ ਆ ਜਾਓ ਤੁਹਾਨੂੰ ਮੈਂ ਰਜਾਈ ਚ ਵਾੜਾਂ। ਮੁੜ ਕੇ ਉਹਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਉਹਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ ਮੈਨੂੰ ਜੱਫੀ ਪਾ ਲਾ, ਮੈਂ ਚੱਲਿਆ ਹੀ ਹੁਣ ਮੁੱਕ ਜਾਣਾ ਵਾ। ਹਾਏ, ਚਾਚਾ ਪਤਾ ਨਹੀਂ ਵੀਰੇ ਅਜੇ ਕੋਈ ਸਾਨੂੰ ਕੀ ਖਾ ਗਏ ਆ।
ਪਤਾ ਲੱਗਾ ਕੀ ਖਾਧਾ ਇਹਨਾਂ ਨੇ? ਅੱਛਾ।
ਸਾਡੇ ਹੱਥ 'ਚ ਕੁਛ ਨਹੀਂ ਆਇਆ ਜੇ। ਹਾਏ, ਸਾਡੇ ਹੱਥ 'ਚ ਨਹੀਂ ਵੀਰ ਕੋ ਆਇਆ। ਮੇਰਾ ਵੀਰ ਵੀ ਨਹੀਂ ਹੈਗਾ, ਮੇਰੀ ਭਰਜਾਈ ਵੀ ਨਹੀਂ ਹੈਗੀ। ਮੇਰੇ ਵੀਰ ਦਾ ਜਿੰਦਰਾ ਵੱਜ ਗਿਆ ਅੱਜ।